ਹਸਬੰਦ ਦਾ ਐਕਸੀਡੈਂਟ ਹੋ ਗਿਆ ਸੀ ਦੀਵਾਲੀ ਨੂੰ ਅਜੇ ਏਕਰ ਰੱਬ ਨੇ ਤੁਹਾਨੂੰ ਕਿਸੇ ਜੋਗਾ ਬਣਾਇਆ ਕੀ ਜਾਣਿਓ ਕਿ ਤੁਹਾਡੇ ਪਾਪਾ ਮਤਲਬ ਕਿ ਤੁਸੀਂ ਆਪਣੇ ਪਾਪਾ ਨੂੰ ਕੀ ਲੈ ਕੇ ਰੋਹੋ ਥੋਪੋਂ ਮੰਗਣੀ ਕੀ ਹੋ ਗਿਆ ਬਾਪੂ ਖੋ ਗਏ ਉਹ ਜਾਂਚ ਮਾਰਨ ਲੱਗੇ ਕੀ ਸੁਪਨਾ ਬਾਪੂ ਦਾ ਪੂਰਾ ਕਰਨਾ ਹੈ ਬਾਪੂ ਨੂੰ ਬਸ ਉੱਤੇ ਤੱਕ ਲੈ ਕੇ ਜਾਣਾ ਹੈ ਕੀ ਹੋਇਆ ਮੈਮ ਰੋ ਕਿਉਂ ਰਹੇ ਹੋ ਪਾਉਕ ਹੋ ਗਿਆ ਤੁਸੀਂ ਵੀ ਰੋਣ ਲੱਗ ਗਏ ਉਹ ਕੀ ਹੋਇਆ ਮडम ਹੁਣ ਦੇਖੋ ਸੇ 7 ਮਹੀਨੇ ਹੋ ਗਏ ਘਰ ਵਾਲੇ ਨੂੰ ਘਰ ਬੈਠੇ ਸਾਨੂੰ ਹੀ ਪਤਾ ਕਿੰਦਾ ਘਰ ਦਾ ਖਰਚਾ ਚੱਲ ਰਿਹਾ ਬੇਟੀ ਨੂੰ ਲੀਵਰ ਸੋ ਜਾ ਗਈ ਸੀ ਉਹਦੀ ਦਵਾਈ ਚੱਲਦੀ ਪਈ ਐ ਟੀਕੇ ਲੱਗਦੇ ਪੈ ਸੀਗੇ ਉਹਦੇ ਫਿਰ ਜਾ ਕੇ ਉਹਨੂੰ ਵੀ ਦੇਖਣਾ ਹੁੰਦਾ ਉਹਨੂੰ ਰੈਸਟੇ ਦੱਸੀ ਹੋਈ ਐ ਡਾਕਟਰ ਨੇ ਕੋਈ ਵੀ ਬਿਨਾ ਪੈਸੇ ਤੋਂ ਕੋਈ ਕਰਦਾ ਨਹੀਂ ਐ ਕਿਸੇ ਦਾ ਵੀ ਅੱਜ ਕੱਲ ਆਪਣਾ ਵੀ ਹੈਗਾ ਤਾਂ ਪੈਸੇ ਨਾਲ ਹੀ ਕਰਕੇ ਆਉਂਦਾ ਵਾਗਾ ਆਪਣੇ ਪੈਸੇ ਤੋਂ ਬਿਨਾ ਮੈਡਮ ਕੁਛ ਹੈ ਹੀ ਨਹੀਂ ਕਹੀ ਸਾਰੀ ਦੁਨੀਆ ਪੈਸੇ ਪਿੱਛੇ ਹੈ ਜੀ ਤੁਸੀਂ ਵੀ ਕੰਮ ਕਰਦੇ ਹੋਗੇ ਤਾਂ ਪੈਸੇ ਲਈ ਕਰਦੇ ਹੋ ਹਾਂ ਜੀ ਅਸੀਂ ਵੀ ਕਰਦੇ ਪੈਸੇ ਲਈ ਕਰਦੇ ਜੇ ਇੱਥੇ ਹੁਣ ਸਾਡੇ ਕੋਲ ਕੋਈ ਗਾਹਕ ਆਉਂਦਾ ਬਾਈ ਉਹਨੂੰ 10 ਰੁਪਏ ਵੱਧ ਵੀ ਕਹਿ ਲਈਏ ਤਾਂ ਬੰਦਾ ਪੈਸੇ ਪਿੱਛੇ ਵੀ ਲੜਨ ਨੂੰ ਤਿਆਰ ਹੋਏ ਸਿਟੀ ਹੈਟਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਨਿਹਮ ਮਲਿਕ ਸਵਾਗਤ ਕਰਦੀ ਹਾਂ ਅੱਜ ਕਿੱਦਾਂ ਦੀ ਮਾਂ ਪੁੱਤ ਦੀ ਜੋੜੀ ਨਾਲ ਮਿਲਵਾਵਾਂਗੇ ਜੋ ਕਿ ਜਿਹੜਾ ਇਹ ਇੱਕ ਕੰਮ ਕਰ ਰਹੇ ਨੇ ਆਪਣੇ ਪਰਿਵਾਰ ਦੇ ਲਈ ਤੇ ਇਹਨਾਂ ਨਾਲ ਕੀ ਕੀ ਵੇਪਰਿਆ ਉਹ ਵੀ ਸਾਰੀ ਗੱਲਾਂ ਕਰਾਂਗੇ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਪਰ ਤੁਸੀਂ ਦੇਖ ਸਕਦੇ ਕਿ ਮਾਂ ਪੁੱਤ ਨੇ ਜੋ ਕਿ ਕੰਮ ਕਰ ਰਹੇ ਨੇ ਜੋ ਕਿ ਸਮੋਸੇ ਤੇ ਜਿਹੜੇ ਛੋਲੇ ਪੂਰੀ ਵੇਚ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ ਕਿ ਨੋਡ ਦੇ ਕਿਨਾਰੇ ਬੈਠੇ ਹੋਏ ਨੇ ਤੇ ਜਿਹੜਾ ਇਹਨਾਂ ਦਾ ਮੁੰਡਾ ਆ ਪਲੱਸ 2 ਨੇ ਕਰ ਲਈ ਹੁਣ ਅੱਗੇ ਦੀ ਸਟੱਡੀ ਬਾਰੇ ਵੀ ਪੁੱਛਾਂਗੇ ਸਾਰੀ ਬਗਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਮ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕੀ ਕੀ ਵੇਚਦੇ ਹੋ ਛੋਲੇ ਭਟੂਰੇ ਚਾਵਲ ਸਮੋਸੇ ਸਮੋਸੇ ਹਾਂਜੀ ਤੇ ਮੈਮ ਕਿੱਦਾਂ ਦਾ ਰਿਸਪੌਂਸ ਆ ਰਿਹਾ ਹੈ ਫਿਲਹਾਲ ਤਾਂ ਠੀਕ ਆ ਰਿਹਾ ਜੀ ਹੈ ਜਿੱਦ ਤਿੰਨ ਨਵਾਂ ਨਵਾਂ ਕੰਮ ਸ਼ੁਰੂ ਹੋਇਆ ਵਾ ਜੀ ਇਸ ਕੀ ਕਾਰਨ ਕੀ ਹੋਇਆ ਕਿ ਤੁਸੀਂ ਇੱਕ ਰੋਡ ਦੇ ਕਿਨਾਰੇ ਐ ਸਟਾਲ ਲਾ ਕੇ ਬੈਠੇ ਹੋ ਰੋਡ ਦੇ ਕਿਨਾਰੇ ਜੀ ਮੇਰੇ ਹਸਬੰਡ ਦਾ ਐਕਸੀਡੈਂਟ ਹੋ ਗਿਆ ਸੀ દિਵਾਲੀ ਨੂੰ ਤੇ ਉਸ ਤੋਂ ਬਾਅਦ ਉਹਨਾਂ ਦੀ ਲੱਤ ਕ੍ਰੈਕ ਹੋ ਗਈ ਸੀ ਕੀ ਮਤਲਬ ਹੱਡੀ ਤੇ ਉਹਦੀ ਕਰਕੇ ਉਹਨਾਂ ਨੂੰ ਫਿਰ ਨਾ ਚੱਲਣਾ ਫਿਰਣਾ ਮੁਸ਼ਕਲ ਹੋ ਗਿਆ ਪਹਿਲਾਂ ਬੈਠੇ ਰਹੇ ਕਿੰਨਾ ਟਾਈਮ ਤੇ ਫਿਰ ਉਹਨਾਂ ਘਰ ਦੇ ਵਿੱਚ ਖਰਚੇ ਕਿੰਨੇ ਹੁੰਦੇ ਨੇਗੇ ਬਿਲਕੁਲ ਇਸ ਕਰਕੇ ਫਿਰ ਉਹਨਾਂ ਨੇ ਕਿਹਾ ਵੀ ਆਪਾਂ ਇਹ ਛੋਲੇ ਭੂਰੇ ਦੀ ਰੇੜੀ ਲਾ ਲੈਨੇ ਤਾਂ ਕਰਕੇ ਇਸ ਤਰੀਕੇ ਨਾਲ ਐਕਸੀਡੈਂਟ ਹੋਇਆ ਕੀ ਕੰਮ ਕਰਦੇ ਸੀ ਪਹਿਲਾਂ ਕੰਮ ਕੋਈ ਨਹੀਂ ਸੀ ਕਰਦੇ ਸਾਡੀ ਕਰਿਆਨੇ ਦੀ ਦੁਕਾਨ ਸੀਗੀ ਜੀ ਪਟਾਕੇ ਦੀ ਲਈ ਹੋਈ ਸੀ ਦੁਕਾਨ ਉਹਦੇ ਵਿੱਚੋਂ ਮਤਲਬ ਪ੍ਰੋਫਿਟ ਨਹੀਂ ਹੋਇਆ ਕੋਈ ਤੇ ਇਹਨਾਂ ਨੂੰ ਸਦਮਾ ਜਿਹਾ ਲੱਗਾ ਪ੍ਰਾਤੀ ਆਂਦਿਆਂ ਤੇ ਬਸ ਇੱਕ ਦਾ ਵੀ ਮੋਟਰਸਾਈਕਲ ਹੀ ਸਲਿੱਪ ਹੋ ਗਿਆ ਓਹੋ ਹਾਂਜੀ ਉਹ ਦਿਨਾਂ ਲਈ ਬਸ ਸਤ। ਫਿਰ ਉਸ ਦਰਮਿਆਨ ਘਰ ਦਾ ਗੁਜ਼ਾਰਾ ਕਿੱਦਾਂ ਚੱਲਿਆ ਕਿੰਨਾ ਕੁ ਔਖਾ ਟਾਈਮ ਆ ਜਿਹੜਾ ਔਖਾ ਕੱਢਿਆ ਜੀ। ਬਹੁਤ ਜ਼ਿਆਦਾ ਔਖਾ ਕੱਢਿਆ ਹਾਂ ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਪਰਿਵਾਰ ਦੇ ਵਿੱਚ ਅਸੀਂ ਦੋਨੋਂ ਹਸਬੰਡ ਵਾਈਫ ਤੇ ਬੇਟਾ ਬੇਟੀ ਤੇ ਮੇਰੇ ਸਸਰ ਜੀ। ਸਸੋ ਸੱਸ ਨਹੀਂ ਹੈਗੀ ਜੀ ਸੋਰਾ। ਸੋਰਾ ਹਾਂ ਜੀ। ਤੇ ਕਿੰਨਾ ਕੁ ਮਤਲਬ ਕੀ ਹੁੰਦਾ ਹੈ ਕਿਉਂਕਿ ਘਰ ਦੇ ਖਰਚੇ ਬਹੁਤ ਆ ਇਹ ਜਿਵੇਂ ਤੁਸੀਂ ਸਟਾਲ ਲਾ ਰਹੇ ਹੋ ਘਰ ਦਾ ਖਰਚਾ ਪੂਰਾ ਹੋ ਜਾਂਦਾ। ਹਾਂ ਜੀ ਹਜੇ ਤਾਂ ਦੇਖੋ ਨਵਾਂ ਨਵਾਂ ਕੰਮ ਆ। ਤੇ ਹਜੇ ਨਾ ਮਤਲਬ ਹੁੰਦਾ ਨਹੀਂ ਹੈਗਾ ਚਲੋ ਫੇਰ ਵੀ ਘਰ ਦਾ ਖਰਚਾ ਹੁੰਦਾ ਜੋ ਮੈਨੇਜ ਤਾਂ ਕਰਨਾ ਹੀ ਪੈਂਦਾ ਹੈ ਜੀ ਘਰ ਦੇ ਵਿੱਚ ਹਨਾ ਜਿਵੇਂ ਮੇਰੇ ਉਨੀ ਤਾਂ ਹੈ ਨਹੀਂ ਇੱਥੇ ਹੈ ਨਾ ਤੇ ਕਿੰਨਾ ਮਤਲਬ ਕਿ ਔਖਾ ਹੁੰਦਾ ਕਿ ਜਿੱਥੇ ਜਿਵੇਂ ਤੁਸੀਂ ਕੱਲੇ ਵੀ ਖੜੇ ਰਹਿੰਦੇ ਹੋ ਕੋਈ ਬੈਡ ਕਮੈਂਟਿੰਗ ਕਰਦਾ ਕੋਈ ਗਲਤ ਬੋਲਦਾ ਹੈ ਨਹੀਂ ਜੀ ਫਿਲਹਾਲ ਤਾਂ ਚੱਕਰ ਕੋਈ ਹੋਇਆ ਨਹੀਂ ਹੈਗਾ ਤੇ ਨਾ ਇਦਾਂ ਦਾ ਕੁਝ ਹੋਵੇ ਜੀ ਕਿਤੇ ਸੋਚਿਆ ਸੀ ਇਸ ਤਰੀਕੇ ਨਾਲ ਰੋਡ ਦੇ ਕਿਨਾਰੇ ਬੈੱਕ ਕੇ ਇੱਕ ਫੂਡ ਸਟਾਲ ਆ ਕੇ ਗੁਜ਼ਾਰਾ ਕਰਨਾ ਪਊਗਾ ਕਦੀ ਨਹੀਂ ਸੋਚਿਆ ਸੀਗਾ ਜੀ ਕਦੀ ਨਹੀਂ ਇਦਾਂ ਸੋਚਿਆ ਸੀਗਾ ਪਰ ਕੰਮ ਮੇਰੇ ਹਸਬੰਡ ਵਧੀਆ ਕਰਦੇ ਸੀਗੇ ਮੇਰੇ ਡੈਡੀ ਮੇਰੇ ਪਿਕੇ ਪਰਿਵਾਰ ਨੇ ਵਧੀਆ ਕੰਮ ਦੇਖ ਕੇ ਮਤਲਬ ਸਰਕਾਰੀ ਜੋਬ ਵੀ ਵਿਆਹ ਕੀਤਾ ਸੀਗਾ ਅੱਛਾ ਸਰਕਾਰੀ ਜੋਬ ਸੀ ਵੀਰੇ ਦੀ ਹਾਂਜੀ ਪਰ ਹੁਣ ਫਿਰ ਕੰਮ ਕਰ ਨਹੀਂ ਸਕਦੇ ਉਹ ਸਰਕਾਰੀ ਜੋਬ ਹੈ ਇਹ ਸੀਗੀ ਵੀ ਮਤਲਬ ਜਿਵੇਂ ਆਪਾਂ ਕਹਦੇ ਪੱਲੇਦਾਰੀ ਕਰਦੇ ਸੀਗੇ ਅੱਛਾ ਹਾਂਜੀ ਬੋਰੀਆਂ ਚੱਕਦੇ ਸੀ ਹੁਣ ਉਹ ਕੰਮ ਹੋ ਨਹੀਂ ਰਿਹਾਗਾ ਹਾਂ ਉਹਦੀ ਕਰਕੇ ਫਿਰ ਇਹਨਾਂ ਨੇ ਇਹ ਕੰਮ ਸ਼ੁਰੂ ਕਰ ਲਿਆ ਅੱਛਾ ਸਰਕਾਰੀ ਜੋਬ ਸੀਗੀ ਉਹਨਾਂ ਦੀ ਟੈਕ ਐਕਸੀਡੈਂਟ ਕਰਕੇ ਤਾਂ ਕਰਕੇ ਉਹਨਾਂ ਨੇ ਛੱਡਤਾ ਹਾਂਜੀ ਫਿਰ ਹੁਣ ਬੋਰੀਆਂ ਚੱਕਣੀਆਂ ਨੇ ਉੱਥੇ ਫਿਰ ਕੋਈ ਬੈਠਣ ਤਾਂ ਦਿੰਦਾ ਨਹੀਂ ਹੈਗਾ ਸਾਰੇ ਕਹਿੰਦੇ ਕੰਮ ਕਰੋ ਫਿਰ ਕੰਮ ਐਦਾਂ ਹੁੰਦਾ ਨਹੀਂ ਹੈਗਾ ਔਖਾ ਹੁੰਦਾ ਹੈ ਉਹ ਹਾਂਜੀ ਬਹੁਤ ਜ਼ਿਆਦਾ ਔਖਾ ਹੁੰਦਾ ਤੇ ਬੇਟਾ ਹੁਣ ਪਲੱਸ 2 ਕਰ ਚੁੱਕਿਆ ਉਹਨਾਂ ਨੇ ਮੈਨੂੰ ਦੱਸਿਆ ਕਿ 12ਵੀਂ ਕਰ ਲਈ ਅੱਗੇ ਪੜਾਉਣ ਦਾ ਸੁਪਨਾ ਹੈਗਾ ਉਹ ਤਾਂ ਪੜਨ ਦਾ ਸੁਪਨਾ ਹਾਂਜੀ ਸਾਡਾ ਹੈਗਾ ਜੀ ਬੇਟੇ ਨੂੰ ਕਹਿ ਰਹੇ ਆ ਕਿ ਜੋ ਕਰਨਾ ਹੈ ਤੁਸੀਂ ਕਰੋ ਤੁਹਾਨੂੰ ਪੜਾਵਾਂਗੇ ਹਾਂਜੀ ਤੇ ਬੇਟਾ ਕਰਦਾ ਨਹੀਂ ਕਰਦੇ ਹਾਲਾਤ ਦੇਖ ਕੇ ਕਿ ਹਾਂ ਮੈਂ ਨਹੀਂ ਪੜਨਾ ਕੁਛ ਐਦਾਂ ਦਾ ਜਾਂ ਕੰਮ ਕਰਾਂਦਾ ਹੈ ਤੁਹਾਡੇ ਨਾਲ ਕੰਮ ਕਰਵਾਉਂਦਾ ਜੀ ਅਸੀਂ ਸਵੇਰੇ ਆ ਜਾਂਦੇ ਆ ਔਰ ਸ਼ਾਮੀ ਅਸੀਂ 5 ਵਜੇ ਜਾਂਦੇ ਤੇ ਫਿਰ ਉਸ ਤੋਂ ਬਾਅਦ ਮੇਰੇ ਹਸਬੰਦ ਇਕੱਲੇ ਹੁੰਦੇ ਨੇ ਕਿਉਂਕਿ ਫਿਰ ਘਰ ਦੇ ਵਿੱਚ ਵੀ ਕੰਮ ਕਰਨੇ ਹੁੰਦੇ ਨੇ ਤੁਹਾਨੂੰ ਪਤਾ ਮੇਰੀ ਬੇਟੀ ਬਿਮਾਰ ਪਈ ਹੈ ਅੱਛਾ ਕੀ ਹੋਇਆ ਉਹਨੂੰ ਬੇਟੀ ਨੂੰ ਲੀਵਰ ਸੋ ਜਾ ਗਈ ਸੀਗੀ ਉਹਦੀ ਦਵਾਈ ਚੱਲਦੀ ਪਈ ਹੈ ਟੀਕੇ ਲੱਗਦੇ ਪੈ ਸੀਗੇ ਉਹਦੇ ਫਿਰ ਜਾ ਕੇ ਉਹਨੂੰ ਵੀ ਦੇਖਣਾ ਹੁੰਦਾ ਉਹਨੂੰ ਰੈਸਟੇ ਦੱਸੀ ਹੋਈ ਹੈ ਡਾਕਟਰ ਨੇ ਅੱਛਾ ਹਾਂਜੀ ਉਹ ਘਰ ਦੇ ਵਿੱਚ ਹੀ ਹੈ ਇੱਕ ਤਰੀਕੇ ਨਾਲ ਪਰਿਵਾਰ ਪੂਰਾ ਮਤਲਬ ਕਿ ਇੱਥੇ ਕੰਮ ਕਰਦਾ ਕੁੜੀ ਘਰ ਟੈਨਸ਼ਨ ਜੀ ਰਹਿੰਦੀ ਬਿਮਾਰ ਆ ਕਿਤੇ ਕੁਝ ਜ਼ਰੂਰਤ ਪੈ ਜਾਵੇ ਕੋਈ ਲੋਡ ਪੈ ਜਾਵੇ ਕਿੱਦਾਂ ਕਰਦੇ ਹਾਂਜੀ ਉਹ ਫਿਰ ਦੀ ਆਸ ਕਮਾਂਡ ਦੇ ਵਿੱਚ ਚਲੋ ਉਹ ਕਹਿੰਦੇ ਹੁੰਦੇ ਆ ਵੀ ਇਹ ਨਾ ਆਸ ਕਮਾਂਡ ਕੰਮ ਆਉਂਦਾ ਹੁੰਦਾ ਵਾ ਤੇ ਫਿਰ ਉਹ ਸਾਡੇ ਹੈਗੇ ਨੇ ਦੀਦੀ ਨੇਗੇ ਉਹਨਾਂ ਨੂੰ ਕਹਿ ਕੇ ਆਈਦਾ ਵੀ ਕੋਈ ਲੋਡ ਹੋਈ ਤੇ ਸਾਨੂੰ ਜਦੇ ਫੋਨ ਕਰਦੇ ਹੋ ਅੱਛਾ ਹਾਂਜੀ ਉਹ ਹੁੰਦੇ ਨੇਗੇ ਕੋਲੇ ਇਹਨਾਂ ਦੇ ਹੁੰਦੇ ਨੇ ਤੇ ਹੁਣ ਜਿਸ ਤਰੀਕੇ ਨਾਲ ਇੱਥੇ ਸਟਾਲ ਲਾ ਰਹੇ ਹਾਂ ਕਦੇ ਐਦਾਂ ਹੋਇਆ ਕਿ ਹਾਂ ਜਦੋਂ ਫਰਸਟ ਟਾਈਮ ਲਾਣ ਲੱਗੇ ਹਾਂ ਥੋੜਾ ਸ਼ਰਮ ਜੀ ਲੱਗੇ ਹੋਵੇ ਕਿ ਝਾੜ ਜੀ ਹੋਈ ਹੋਵੇ ਜਿਵੇਂ ਹਰਕੇ ਕੋਈ ਨਹੀਂ ਜੈਂਸ ਨਾਲ ਗੱਲ ਕਰਪਾਂਦਾ ਪਰ ਆਪਾਂ ਬੈਠੇ ਆ ਰੋਡ ਦੇ ਕਿਨਾਰੇ ਇੱਥੇ ਜੈਂਸ ਵੀ ਆਂਦੇ ਨੇ ਲੇਡੀਜ਼ ਵੀ ਆਂਦੇ ਕੁਛ ਐਦਾਂ ਦਾ ਹੋਇਆ ਨਹੀਂ ਜੀ ਦੇਖੋ ਜਦੋਂ ਆਪਾਂ ਆਪਣਾ ਹੱਥੀ ਕੰਮ ਕਰਨਾ ਹੈ ਨਾ ਉਹਦੇ ਵਿੱਚ ਤਾਂ ਸ਼ਰਮ ਵਾਲੀ ਕੋਈ ਗੱਲ ਹੀ ਨਹੀਂ ਹੁੰਦੀ ਬਿਲਕੁਲ ਹਨਾ ਜੀ ਆਪਾਂ ਕਿਹੜਾ ਕੋਈ ਚੋਰੀ ਠੱਗੀ ਮਾਰਨੀ ਹੈ ਆਪਾਂ ਆਪਣਾ ਕੰਮ ਕੀਤਾ ਹੈ ਜੀ ਹਨਾ ਜੀ ਇਹਦੇ ਵਿੱਚ ਕੋਈ ਇਦਾਂ ਦੀ ਆਪਾਂ ਨੂੰ ਸ਼ਰਮ ਵਾਲੀ ਕੋਈ ਮਹਿਸੂਸ ਨਹੀਂ ਹੋ ਰਹੀ ਕਿ ਸਾਨੂੰ ਸ਼ਰਮ ਆ ਰਹੀ ਹੈ ਹਾਂ ਖੁਸ਼ੀ ਹੁੰਦੀ ਹੈ ਜਦੋਂ ਇੱਥੇ ਆਂਦੇ ਨੇ ਲੋਕੀ ਪਿਆਰ ਕਰਦੇ ਨੇ ਤੁਹਾਡੇ ਖਾਣੇ ਦੀ ਤਾਰੀਫ਼ ਕਰਦੇ ਨੇ ਹਾਂਜੀ ਬਹੁਤ ਖੁਸ਼ੀ ਹੁੰਦੀ ਹੈ ਸੋ ਇਹਦੇ ਵਿੱਚ ਸਾਥ ਦੇਣ ਵਾਲੇ ਸਾਡੇ ਮਾਮਾ ਜੀ ਹੈਗੇ ਨੇ ਸਾਡੇ ਮੇਰੇ ਘਰ ਵਾਲੇ ਦੇ ਨਾਨਕੇ ਇੱਥੇ ਕਰੀਬ ਹੀ ਨੇ ਆ ਨਾਲ ਹੀ ਹੈਗੇ ਨੇ ਜੀ ਦੇ ਉਹ ਸਾਡੀ ਮਾਮੀ ਹੁਣੇ ਤੁਹਾਡੇ ਮੂਰਤ ਹੀ ਗਈ ਹੈਗੀ ਆ ਅੱਜ ਕੱਲੇ ਸੀਗੇ ਅਸੀਂ ਤੇ ਸਾਡੀ ਮਾਮੀ ਸਾਡੇ ਕੋਲੇ ਬੈਠੀ ਹੋਈ ਸੀਗੀ ਅੱਜ ਕੋਈ ਟੌਂਟਿੰਗ ਕਰਦਾ ਕੀ ਕੀ ਇੱਕ ਰੋਡ ਦੇ ਕਿਨਾਰੇ ਫੂਡ ਸਟਾਲ ਆ ਕੇ ਬੈਠੇ ਰਿਸ਼ਤੇਦਾਰ ਜਾਂ ਕਿਸੇ ਨੇ ਕੀਤਾ ਉਹ ਬਹੁਤ ਜ਼ਿਆਦਾ ਹਰਟ ਹੋਇਆ ਉਹ ਦੇਖੋ ਜੀ ਹੁੰਦੇ ਨੇ ਵਿੱਚ ਲੋਕ ਐਦਾਂ ਦੇ ਕਹਿਣ ਵਾਲੇ ਤੇ ਵਿੱਚ ਸਾਥ ਦੇਣ ਵਾਲੇ ਵੀ ਹੁੰਦੇ ਨੇਗੇ ਵਿੱਚ ਕਹਿੰਦੇ ਵੀ ਨੇ ਆਪਾਂ ਕਿਸੇ ਦੀ ਗੱਲ ਨਹੀਂ ਐਦਾਂ ਸੋਚਦੇ ਹੈਗੇ ਅੱਜ ਜੀ ਤਾਂ ਐਦਾਂ ਦੀ ਉਮੀਦ ਨਾ ਕੀਤੀ ਹੋਵੇ ਕਿ ਹਾਂ ਉਹ ਐਦਾਂ ਬੋਲੂਗਾ ਪਰ ਬੋਲ ਗਿਆ ਬਟ ਬਹੁਤ ਜ਼ਿਆਦਾ ਮਤਲਬ ਕਿ ਹਰਟ ਹੋਇਆ ਹੋਵੇ ਉਸ ਚੀਜ਼ ਦਾ ਨਹੀਂ ਜੀ ਨਹੀਂ ਅਜੇ ਤੱਕ ਨਹੀਂ ਹਾਂਜੀ ਨਹੀਂ ਸਾਰੇ ਸਪੋਰਟ ਕਰ ਰਹੇ ਸਪੋਰਟ ਕਰ ਰਹੇ ਹਾਂਜੀ ਫਿਲਹਾਲ ਸਾਡੇ ਮਾਮਾ ਜੀ ਨੇ ਜਿਹੜੇ ਇਹ ਉਹ ਵੀ ਸਾਨੂੰ ਸਪੋਰਟ ਦੇ ਰਹੇ ਨੇ ਕਹਿ ਰਹੇ ਨੇ ਕਿ ਬੱਚੇ ਨੂੰ ਪੜਾ ਲਓ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਖੜੇ ਆ ਚਲੋ ਦੇਖੋ ਕਹਿੰਦਾ ਤਾਂ ਹਰ ਕੋਈ ਹੁੰਦਾ ਹੈ ਨਾ ਪਰ ਇਹ ਸਾਡੇ ਮਾਮਾ ਜੀ ਵਧੀਆ ਨੇਗੇ ਸਾਡੇ ਨਾਲ ਜੀ ਤੇ ਸਾਡੇ ਨਾਲ ਉਹ ਮੁੰਡਾ ਵੀ ਮੌਜੂਦ ਹੈ ਜਿਹਨੇ ਪਲੱਸ 2 ਕੀਤੀ ਹੈ ਤੇ ਨਾਲ ਆਪਣੀ ਮੰਮੀ ਦੇ ਨਾਲ ਜਿਹੜਾ ਕੰਮ ਕਰਦਾ ਤਾਂ ਗੱਲ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਡਮ ਕੀ ਨਾਮ ਆ ਤੁਹਾਡਾ ਹਰਸ਼ਦੀਪ ਸਿੰਘ ਹਰਸ਼ਦੀਪ ਸਿੰਘ ਪਲੱਸ 2 ਹੋ ਗਈ ਹੈ ਹਾਂਜੀ ਮੈਡਮ ਰਿਜ਼ਲਟ ਆ ਗਿਆ ਹਾਂਜੀ ਪਾਸ ਹੋ ਗਏ ਹੋ ਨਹੀਂ ਮੈਡਮ ਅਪਾਰਟਮੈਂਟ ਆ ਗਈ ਸੀਗੀ ਉਹਦਾ ਪੇਪਰ ਦਿੱਤਾ ਪੋਲਿਟੀਕਲ ਸਾਇੰਸ ਦਾ ਤੇ ਉਹਦਾ ਸਤੰਬਰ ਚ ਆਉਣਾ ਮਗਰ ਰਿਜ਼ਲਟ ਹਾਂਜੀ ਕਿਹੜੀ ਸਟਰੀਮ ਲਈ ਹੋਈ ਸੀ ਤੁਸੀਂ ਮੈਂ ਮੈਡਮ ਆਰਟਸ ਆਰਟਸ ਲਈ ਹਾਂਜੀ ਤੇ ਹੁਣ ਕੀ ਸੋਚੇ ਕੀ ਕਰਨਾਗੇ ਮੈਂ ਹੋਟਲ ਮੈਨੇਜਮੈਂਟ ਕਰਨਾ ਹੈ ਹੋਟਲ ਮੈਨੇਜਮੈਂਟ ਹੋਟਲ ਮੈਨੇਜਮੈਂਟ ਕਿਉਂ ਮੰਮਾ ਫੂਡ ਦਾ ਸਟੋਲ ਲਾਰੇ ਤਾਂ ਕਰਕੇ ਕਿ ਪਹਿਲਾਂ ਹੀ ਸੁਪਨਾ ਸੀ ਨਹੀਂ ਨਹੀਂ ਪਹਿਲਾਂ ਹੀ ਸੀਗਾ ਪਹਿਲਾਂ ਤੇ ਹੀ ਸੁਪਨਾ ਸੀਗਾ ਹੁਣ ਮਤਲਬ ਕੀ ਸ਼ੌਂਕ ਕੀ ਰੱਖਦੇ ਫੂਡ ਦੇ ਵਿੱਚ ਕੀ ਸਭ ਤੋਂ ਜ਼ਿਆਦਾ ਬਣਾਉਣਾ ਵਧੀਆ ਲੱਗਦਾ ਹੈ ਕਿ ਕਿਸ ਚੀਜ਼ ਦੀ ਤਰਫ ਜ਼ਿਆਦਾ ਤੁਸੀਂ ਇੰਟਰਸਟ ਲੈਣ ਜੋ ਮਰਜ਼ੀ ਦੇ ਦੋ ਮੈਡਮ ਸਭ ਕੁਝ ਬਣਾ ਲੈਂਦੇ ਆ ਬਣਾ ਲੈਂਦੇ ਆ ਹਾਂਜੀ ਕੀ ਕੀ ਬਣਾਣਾ ਆਂਦਾ ਆ ਰੋਟੀ ਪਾਣੀ ਸਾਰਾ ਕੁਝ ਜਿੱਦਾਂ ਕਹ ਜੀ ਸਬਜੀ ਵੀ ਬਣਾ ਲੈਂਦੇ ਆਗੇ ਸਭ ਕੁ ਕੰਮ ਕਰ ਲੈਂਦੇ ਅੱਛਾ ਸਿਖਾਇਆ ਕੀ ਖੁਦ ਹੀ ਆ ਗਿਆ ਖੁਦ ਹੀ ਕੀਤਾ ਜੀ ਅੱਛਾ ਮੈਨੂੰ ਤੁਝੇ ਸਿਖਾਇਆ ਨਹੀਂ ਇਹਨਾਂ ਨੂੰ ਆਪ ਹੀ ਆ ਗਿਆ ਮੈਮ ਜਦੋਂ ਦੇਖੋ ਬੱਚੇ ਐ ਅਸੀਂ ਕਿਤੇ ਜ਼ਰੂਰਤ ਪੈ ਜਵੇ ਵੀ ਘਰ ਦੇ ਵਿੱਚ ਉਹ ਸਾਨੂੰ ਦੋਨਾਂ ਜੀਆਂ ਨੂੰ ਜਾਣਾ ਪੈ ਜਵੇ ਤਾਂ ਬੱਚੇ ਮਤਲਬ ਆਪਣੀ ਚੀਜ਼ ਆਪ ਬਣਾ ਕੇ ਖਾ ਲੈਂਦੇ ਆ ਕੀ ਬਾਤ ਐ ਅਗਰ ਮੈਨੂੰ ਸਾਰਾ ਕੁਝ ਆਂਦਾ ਹੈ ਬਣਾਣਾ ਹਾਂਜੀ ਸਾਰਾ ਕੁਝ ਆਂਦਾ ਹੈ ਆਇਟਮ ਜੋ ਮਤਲਬ ਇਹਨੇ ਦੇਖ ਲਈ ਇੱਕ ਵਾਰ ਵੀ ਆ ਬ ਤੇ ਕੀ ਆ ਬਾਤ ਹੈ ਮਤਲਬ ਕਿ ਇੱਕ ਵਾਰੀ ਦੇਖ ਕੇ ਆਪਣੇ ਆਪ ਹੀ ਬਣਾਉਣ ਲੱਗ ਜਾਂਦੇ ਹੋ ਹਾਂਜੀ ਮੈਡਮ ਹਾਂ ਜੀ ਇਹਨਾਂ ਦੇ ਪਾਪਾ ਦਾ ਵੀ ਇਹ ਕੰਮ ਹੈ ਜੀ ਉਹ ਵੀ ਜਦੋਂ ਕੋਈ ਚੀਜ਼ ਦੇਖ ਲੈਂਦੇ ਨੇ ਨਾ ਇੱਕ ਵਾਰ ਤੇ ਉਹ ਵੀ ਉਹ ਚੀਜ਼ ਤੇ ਮਤਲਬ ਇਦਾਂ ਹੋ ਜਾਂਦੇ ਨੇ ਵੀ ਆ ਇਹਨਾਂ ਨੂੰ ਲਾਲਸਾ ਜੀ ਲੱਗ ਜਾਂਦੀ ਵੀ ਇਹ ਬਣਾਣੀ ਹੀ ਬਣਾਣੀ ਆ ਬਸ ਬਣਾਣੀ ਹੀ ਬਣਾਣੀ ਹਾਂਜੀ ਉਹ ਬਣਾਉਂਦੇ ਨੇ ਉਹੀ ਇਹ ਬੱਚੇ ਦਾ ਵੀ ਮੇਰੇ ਦਾ ਹੀ ਹੈ ਅੱਛਾ ਇਹਨਾਂ ਦਾ ਸੁਪਨਾ ਹੈ ਮੈਂ ਹੋਟਲ ਮੈਨੇਜਮੈਂਟ ਕਰਨਾ ਸਪੋਰਟ ਕਰਦੇ ਹਾਂ ਹਾਂਜੀ ਪੂਰੀ ਜੀ ਅੱਛਾ ਜਿਵੇਂ ਨਾ ਹਰ ਕਿਸੇ ਦਾ ਹੁੰਦਾ ਹੋਟਲ ਮੈਨੇਜਮੈਂਟ ਕਰਕੇ ਆਪਣੇ ਆਪ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿੱਥੇ ਤੱਕ ਦੇਖਣਾ ਚਾਹਦੇ ਕਿਹੜੇ ਸੁਪਨੇ ਆ ਜੋ ਕਿ ਪੂਰੇ ਕਰਨੇ ਮਾਪੇ ਦੇ ਪੂਰੇ ਕਰਨੇ ਭੈਣ ਦੇ ਪੂਰੇ ਕਰਨੇ ਆਪਣੇ ਪੂਰੇ ਕਰਨੇ ਪਹਿਲਾ ਮੈਡਮ ਮੈਡਮ ਸੁਪਨਾ ਹੈਗਾ ਵੀ ਪੈਸਾ ਪੈਸੇ ਨਾਲ ساری ਜ਼ਿੰਦਗੀ ਹੈਗੀ ਪੈਸੇ ਤੋਂ ਬਿਨਾ ਕੁਝ ਨਹੀਂ ਹੈਗਾ ਕੋਈ ਮਰਜੀ ਦੇਖ ਲਓ ਪੈਸੇ ਦੇ ਪਿੱਛੇ ਹੀ ਭਾਦਦਾ ਵਗਾ ਵੀ ਆਪਣੇ ਨਾਲ ਕੋਈ ਖੜਦਾ ਵੀ ਆ ਤਾਂ ਪੈਸੇ ਦੀ ਕਰਕੇ ਖੜਦਾ ਜੇ ਪੈਸਾ ਹੈਗਾ ਤਾਂ ਖੜੂਗਾ ਨਹੀਂ ਤਾਂ ਨਹੀਂ ਖੜਦਾਗਾ ਕਿਉਂ ਇੰਨੀ ਛੋਟੀ ਉਮਰ ਦੇ ਵਿੱਚ ਪੈਸੇ ਦਾ ਇੱਡਾ ਅਹਿਮ ਮੋਲ ਪਤਾ ਲੱਗ ਰਿਹਾ ਕੀ ਕਾਰਨ ਕੀ ਹੈ ਘਰ ਦੇ ਹਾਲਾਤ ਦੇਖ ਕੇ ਕੀ ਦੁਨੀਆ ਨੂੰ ਦੇਖ ਕੇ ਨਹੀਂ ਮੈਡਮ ਪੈਸੇ ਨੂੰ ਦੇਖ ਕੇ ਹੁੰਦਾ ਵਗਾ ਕਿਉਂ ਕੋਈ ਵੀ ਬਿਨਾ ਪੈਸੇ ਤੋਂ ਕੋਈ ਕਰਦਾ ਨਹੀਂ ਹੈ ਕਿਸੇ ਦਾ ਵੀ ਅੱਜ ਕੱਲ ਆਪਣਾ ਵੀ ਹੈਗਾ ਤਾਂ ਪੈਸੇ ਨਾਲ ਕਰਕੇ ਆਉਂਦਾ ਵਾ ਆਪਣੇ ਕੋਲ ਅੱਛਾ ਕੁਝ ਇਦਾਂ ਦਾ ਹੋਇਆ ਤੁਹਾਡੇ ਨਾਲ ਕਿ ਕੋਈ ਚੀਜ਼ ਲੈਣਾ ਚਾਹੁੰਦੇ ਹੋ ਜਾਂ ਫਿਰ ਕੁਝ ਸੁਪਨਾ ਦੇਖਿਆ ਹੋਵੇ ਪਰ ਉਹ ਪੈਸੇ ਕਰਕੇ ਰਹਿ ਗਿਆ ਹੋਵੇ ਪਰ ਕਿਤਨੇ ਕਿਤਾਜ ਵੀ ਅਹਿਸਾਸ ਹੋਵੇ ਕਿ ਮੇਰੇ ਕੋਲ ਜਦੋਂ ਪੈਸੇ ਹੋਵੇ ਉਹ ਚੀਜ਼ ਜ਼ਰੂਰ ਲਵਾਂਗਾ ਨਹੀਂ ਮੈਡਮ ਬਾਪੂ ਕਹਿੰਦਾ ਆਂਦਾ ਆਪਣਾ ਹੀ ਬਾਪੂ ਸਾਰਾ ਕੁਝ ਲੈ ਕੇ ਦਿੰਦਾ ਸਪੋਰਟ ਕਰਦੇ ਬਾਪੂ ਜੀ ਸਾਰਾ ਕੁਝ ਲੈ ਕੇ ਦਿੰਦੇ ਅੱਛਾ ਜੇਕਰ ਰੱਬ ਨੇ ਤੁਹਾਨੂੰ ਕਿਸੇ ਜੋਗਾ ਬਣਾਇਆ ਕੀ ਚਾਹੁੰਦੇ ਹੋ ਕਿ ਤੁਹਾਡੇ ਪਾਪਾ ਮਤਲਬ ਕਿ ਤੁਸੀਂ ਆਪਣੇ ਪਾਪਾ ਨੂੰ ਕੀ ਲੈ ਕੇ ਦੋ ਉਹ ਕੋ ਮੰਗੜੇ ਕੀ ਹੋ ਗਿਆ ਪਾਪੂ ਖੋ ਗਏ ਹੋ ਹਾਂਜੀ ਰੋਣ ਲੱਗੇ ਹੋਣ ਲੱਗੇ ਕੀ ਹੋਇਆ ਕੋਲਦਨੀ ਜੀ ਜਿਹੜੇ ਨੇ ਰੋਣ ਲੱਗ ਗਏ ਨੇ ਕੀ ਹੋਇਆ ਮੈਮ ਰੋ ਕਿਉਂ ਰਹੇ ਨੇ ਕੀ ਹੋਇਆ ਤੁਸੀਂ ਰੋ ਕਿਉਂ ਰਹੇ ਹੋ ਤੁਸੀਂ ਦੱਸੋਗੇ ਕਿਹੜਾ ਕੀ ਲੱਗਦਾ ਵੀ ਰੋਣ ਦਾ ਕਾਰਨ ਕੀ ਹੈ ਮਤਲਬ ਕਿ ਕਿਉਂ ਅੱਖਾਂ ਇੰਨੀਆਂ ਜਲਦੀ ਭਰ ਆਈਆਂ ਹਾਂ ਕਿਉਂ ਅੱਖਾਂ ਕਿਉਂ ਭਰ ਆਈਆਂ ਕੁਝ ਨਹੀਂ ਮੈਡ ਸੁਪਨਾ ਪੂਰਾ ਕਰਨਾ ਹੈ ਬਾਪੂ ਦਾ ਕੋਈ ਸੁਪਨਾ ਹੈਗਾ ਜੋ ਕਿ ਚਾਹਨੇ ਉਹ ਪੂਰਾ ਹੋਵੇ ਕੀ ਸੁਪਨਾ ਬਾਪੂ ਦਾ ਪੂਰਾ ਕਰਨਾ ਬਾਪੂ ਨੂੰ ਬਸ ਉੱਤੇ ਤੱਕ ਲੈ ਕੇ ਜਾਣਾ ਜੀ ਉੱਤੇ ਤੱਕ ਲੈ ਕੇ ਜਾਣਾ ਹੈ ਕਿਆ ਬਾਤ ਹੈ ਸੋ ਐਡਾ ਹੌਸਲਾ ਆ ਮਤਲਬ ਕਿ ਹਜੇ ਪਲਸ 2 ਕੀਤੀ ਹੈ ਪਰ ਕਹਿੰਦੇ ਮੈਂ ਆਪਣੇ ਬਾਪੂ ਦੇ ਸਾਰੇ ਸੁਪਨੇ ਪੂਰੇ ਕਰਨੇ ਆ ਉੱਤੇ ਤੱਕ ਲੈ ਕੇ ਜਾਣਾ ਆ ਕਿ ਜਿਹੜੀ ਅੱਛਾ ਸਭ ਤੋਂ ਪਹਿਲਾਂ ਹੁੰਦਾ ਹੈ ਮੁੰਡੇ ਨੂੰ ਨਾ ਗੱਡੀਆਂ ਦਾ ਬਹੁਤ ਸ਼ੌਕ ਹੁੰਦਾ ਤੁਸੀਂ ਤੁਹਾਨੂੰ ਹੈਗਾ ਗੱਡੀਆਂ ਦਾ ਸ਼ੌਕ ਹਾਂਜੀ ਮੈਡਮ ਕਿਹੜੀ ਗੱਡੀ ਦਾ ਸ਼ੌਕ ਹੈ ਰੋਲ ਸਰੋਜੀ ਹਾਂ ਥਾਰ ਥਾਰ ਅੱਛਾ ਚੰਨੋ ਜੇਕਰ ਤੁਸੀਂ ਅੱਗੇ ਵੱਡੇ ਅੱਗੇ ਪੈਸੇ ਕਮਾਇਆ ਤੇ ਸਭ ਤੋਂ ਪਹਿਲਾਂ ਆਪਣੇ ਬਾਪੂ ਜੀ ਨੂੰ ਥਾਰ ਚ ਬਿਠਾਣਾ ਹੈ ਬਿਠਾ ਲਾਂਗੇ ਜੀ ਪੜਾਵਾਂਗੇ ਅੱਛਾ ਮਾਮੂ ਪਾਵੂ ਖੋ ਗਿਆ ਤੁਸੀਂ ਵੀ ਰੋਣ ਲੱਗ ਗਏ ਹੋ ਕੀ ਹੋਇਆ ਮੇडम ਹੁਣ ਦੇਖੋ ਸੇ 7 ਮਹੀਨੇ ਹੋ ਗਏ ਘਰ ਵਾਲੇ ਨੂੰ ਘਰ ਬੈਠੇ ਹੂੰ ਸਾਨੂੰ ਹੀ ਪਤਾ ਕਿੰਦਾ ਘਰ ਦਾ ਖਰਚਾ ਚੱਲ ਰਿਹਾ ਕੋਈ ਇਦਾਂ ਦੀ ਹੁੰਦੀ ਹੈ ਵੀ ਮਤਲਬ ਬੱਚੇ ਦਾ ਕੋਈ ਸ਼ੌਂਕ ਰਹਿ ਜਾਂਦਾ ਵਿੱਚ ਹੂੰ ਪੂਰਾ ਨਹੀਂ ਹੁੰਦਾ ਹੈਗਾ ਇਸ ਘਰ ਕੇ ਉਹਨਾਂ ਬੱਚਿਆਂ ਨੂੰ ਤਾਂ ਫੇਰ ਫੇਰ ਵੀ ਖੁਸ਼ ਰੱਖਣ ਦੀ ਤਾਂ ਪੂਰੀ ਕੋਸ਼ਿਸ਼ ਕਰਦਾ ਮਾਪੇ ਤਾਂ ਨਾ ਵੀ ਬੱਚਾ ਖੁਸ਼ ਰਹੇ ਮੈਨਾਂ ਕੀ ਹੁੰਦਾ ਹੈ ਹਨਾ ਵੀ ਕੁਝ ਇੱਛਾ ਜਿਹੜੀਆਂ ਨੇ ਰੱਖਣੀਆਂ ਹੀ ਪੈਂਦੀਆਂ ਆਪਣੇ ਕੋਲ ਕਿਉਂਕਿ ਘਰ ਦੇ ਹਾਲਾਤ ਦੇਖ ਕੇ ਹਨਾ ਹਾਂਜੀ ਮੈਡਮ ਹੋਏ ਇਦਾਂ ਹਾਂਜੀ ਹੁੰਦਾ ਜੀ ਹੁੰਦਾ ਹੈ ਅੱਛਾ ਕੀ ਲੱਗਦਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਪਲੱਸ 2 ਕਰ ਲਈ ਹੈ ਹਨਾ ਪੈਸਾ ਹੀ ਕਿਉਂ ਜ਼ਿਆਦਾ ਜ਼ਰੂਰੀ ਹੋ ਗਿਆ ਪੈਸੇ ਤੋਂ ਮੈਨਾਂ ਮੈਡਮ ਕੁਝ ਹੈ ਹੀ ਨਹੀਂ ਕਹੀ ਸਾਰੀ ਦੁਨੀਆ ਪੈਸੇ ਪਿੱਛੇ ਹੈਗੀ ਹੂੰ ਪੈਸੇ ਤੋਂ ਬਿਨਾ ਅਜਕਲ ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈਗਾ। ਹਾਂਜੀ। ਤੁਸੀਂ ਵੀ ਕੰਮ ਕਰਦੇ ਹੋਗੇ ਤਾਂ ਪੈਸੇ ਲਈ ਕਰਦੇ ਹੋ। ਬਿਲਕੁਲ। ਹਾਂਜੀ ਅਸੀਂ ਵੀ ਕਰਦੇ ਹਾਂ ਪੈਸੇ ਲਈ ਕਰਦੇ। ਜੇ ਇੱਥੇ ਹੁਣ ਸਾਡੇ ਕੋਲ ਕੋਈ ਗਾਹਕ ਆਉਂਦਾ ਬਾਈ ਉਹਨੂੰ 10 ਰੁਪਏ ਵੱਧ ਵੀ ਕਹਿਰੀਏ ਤਾਂ ਬੰਦਾ ਪੈਸੇ ਪਿੱਛੇ ਵੀ ਲੜਨ ਨੂੰ ਤਿਆਰ ਹੋਏ। ਇਹ ਤਾਂ ਮਮਾ ਇੱਥੇ ਰੋਟੀ ਬਣਾਉਂਦੇ ਨੇ, ਸਮੋਸੇ ਵਗੈਰਾ ਬਣਾਉਂਦੇ ਨੇ, ਹੈਲਪ ਕਰਦੇ ਨੇ। ਦੇਖ ਕੇ ਕਿੱਦਾਂ ਦਾ ਲੱਗਦਾ ਸੋਚਿਆ ਸੀ ਕਦੇ ਮਮਾ ਇਸ ਤਰੀਕੇ ਨਾਲ ਕੰਮ ਕਰਾਉਣ। ਇਹ ਤਾਂ ਮੈਡਮ ਸਾਰਾ ਕੁਝ ਹੀ ਚੱਕ ਦੇਣਾ ਵਾ ਬਸ ਟਾਈਮ ਆਊਗਾ ਆਪਣਾ। ਸ਼ਾਬਾਸ਼। ਉਮਰ ਭਾਵੇਂ ਛੋਟੀ ਆ ਪਰ ਹੌਂਸਲੇ ਜਿਹੜੇ ਨੇ ਬਹੁਤ ਜ਼ਿਆਦਾ ਬੁਲੰਦ ਨੇ ਕੁਝ ਕਰਨ ਦੀ ਜਿਹੜੀ ਆ ਇੱਛਾ ਰੱਖੀ ਹੋਈ ਹੈ ਮੈਮ ਉਮਰ ਭਾਵੇਂ ਛੋਟੀ ਆ ਪਰ ਹੌਂਸਲੇ ਬਹੁਤ ਜ਼ਿਆਦਾ ਬੁਲੰਦ ਨੇ ਹਮੇਸ਼ਾ ਆਪਣੇ ਆਪ ਨੂੰ ਮੋਟੀਵੇਟ ਕਰ ਰਹੀ ਨੇ ਕਿ ਚੱਕ ਦੇਣਾ ਇਹ ਸਾਰਾ ਕੁਝ ਅੱਗੇ ਮੰਮੀ ਪਾਪਾ ਨੂੰ ਐਸ਼ ਕਰਾਣੀ ਹੈ ਕੀ ਲੱਗਦਾ ਬੱਚੇ ਦੀ ਇੰਨੀ ਇੱਛਾ ਨੇ ਇੰਨੀ ਚੀਜ਼ਾਂ ਨੇ ਪੈਸੇ ਹੀ ਕਰਕੇ ਬੰਦਾ ਕਿਉਂ ਪਿੱਛੇ ਰਹਿ ਜਾਂਦਾ ਦੇਖੋ ਇਹ ਬੱਚੇ ਨੇ ਜੋ ਦੁੱਖ ਦੇਖੇ ਹੁਣ ਨਾ ਉਹਨੂੰ ਦੇਖ ਕੇ ਫਿਰ ਬੱਚੇ ਨੂੰ ਇਹ ਹੁੰਦਾ ਵਾ ਵੀ ਸਾਡੇ ਨਾਲ ਕੋਈ ਖੜਨ ਵਾਲਾ ਹੈ ਨਹੀਂ ਬਿਲਕੁਲ ਜੇ ਸਾਡੇ ਕੋਲ ਕੁਝ ਹੁੰਦਾ ਫਿਰ ਸਾਡੇ ਨਾਲ ਸਾਰੇ ਖੜਦੇ ਇਸ ਕਰਕੇ ਬੱਚੇ ਦਾ ਹੌਸਲਾ ਮਤਲਬ ਕੋਈ ਨਹੀਂ ਨਾਲ ਖੜਦਾ ਖੜਿਆ ਜਦੋਂ ਤੁਹਾਡੇ ਕੋਲ ਤੇ ਮਾੜਾ ਟਾਈਮ ਆਇਆ ਕੋਈ ਨਹੀਂ ਖੜਦਾ ਜੀ ਅੱਜ ਕਈ ਵਾਰੀ ਇਦਾਂ ਹੋਇਆ ਕਿ ਘਰ ਦੇ ਵਿੱਚ ਕਿਉਂਕਿ ਭਾਜੀ ਵੀ ਤਾਂ ਐਕਸੀਡੈਂਟ ਹੋ ਗਿਆ ਸੀ ਕਾ ਫਿਰ ਉਹਨਾਂ ਦੇ ਇਲਾਜ ਲਈ ਹੋਰ ਵੀ ਕੰਮ ਚ ਲਈ ਕਦੇ ਇਦਾਂ ਤਾਂ ਹੋਇਆ ਹੈ ਮਤਲਬ ਕਿ ਇਲਾਜ ਲਈ ਪੈਸੇ ਤਾਂ ਬਹੁਤ ਦੂਰ ਦੀ ਗੱਲ ਹੈ ਦਵਾਈ ਦੀ ਵੀ ਬਹੁਤ ਦੂਰ ਦੀ ਗੱਲ ਹੈ ਘਰ ਵਿੱਚ ਰੋਟੀ ਬਣਾਉਣ ਜੋਗੀ ਵੀ ਨਾ ਪੈਸੇ ਨਾਲ ਹਾਂਜੀ ਹੋ ਜਾਂਦਾ ਜੀ ਕਈ ਵਾਰ ਹੋਇਆ ਵਾ ਦੇਖੋ ਪਰ ਉਹ ਫਿਰ ਵੀ ਅਸੀਂ ਇਦਾਂ ਕਹਿੰਦੇ ਆ ਕਿ ਵੀ ਮੇਰੇ ਹਸਬੰਦ ਨੇ ਕਦੀ ਵੀ ਨੂੰ ਕਿਸੇ ਦੇ ਜਾਣ ਨਹੀਂ ਦਿੱਤਾ ਕੰਮ ਨਹੀਂ ਕੋਈ ਬਾਹਰ ਦਿੱਤਾ ਨਹੀਂ ਜਾਣ ਦਿੱਤਾ ਮੇਰਾ ਬੇਟਾ ਨਹੀਂ ਬੇਟੀ ਨਹੀਂ ਕਦੇ ਨਹੀਂ ਕਿਸੇ ਦੇ ਮਤਲਬ ਇਦਾਂ ਗਏ ਨਹੀਂ ਹੈਗੇ ਸੀ ਘਰ ਦੇ ਵਿੱਚ ਹੀ ਚਾਹੇ ਔਖੇ ਹੋਗੇ ਸਾਨੂੰ ਚੀਜ਼ ਲਿਆ ਕੇ ਦੇਣ ਪਰ ਲਿਆ ਕੇ ਦਿੰਦੇ ਸੀ ਸੋ ਇਹ ਸੀਗੀ ਇੱਕ ਮਾਂ ਪੁੱਤ ਦੀ ਕਹਾਣੀ ਜੋ ਕਿ ਬਹੁਤ ਜ਼ਿਆਦਾ ਜਿਹੜੇ ਹੌਸਲੇ ਤੋਂ ਬਹੁਤ ਜ਼ਿਆਦਾ ਉਹਨਾਂ ਦੇ ਬਲੰਦ ਨੇ ਪਰ ਕਿਤੇ ਨਾ ਕਿਤੇ ਆਪਣੀ ਬਲਾਚਾਰੀ ਜਾਂ ਆਪਣੀ ਗਰੀਬੀ ਕਰਕੇ ਜਾਂ ਆਪਣੇ ਘਰ ਦੀ ਮਜਬੂਰੀਆਂ ਕਰਕੇ ਇੱਕ ਜਿਹੜੇ ਕਿਨਾਰੇ ਦੇ ਰੋਡ ਦੇ ਕਿਨਾਰੇ ਉੱਤੇ ਜਿਹੜਾ ਸਟਾਲ ਲਾ ਰਹੇ ਨੇ ਦੋਨੇ ਮਾਂ ਪੁੱਤ ਬਹੁਤ ਜ਼ਿਆਦਾ ਭਾਵੁਕ ਹੋ ਗਏ ਨੇ ਪਰ ਮੁੰਡੇ ਦੀ ਜੇ ਆਪਾਂ ਗੱਲ ਕਰੀਏ ਉਹਦਾ ਸੁਪਨਾ ਹੈ ਕਿ ਮੈਂ ਹੋਟਲ ਮੈਨੇਜਮੈਂਟ ਕਰਾਂ ਤੇ ਇੱਕ ਵਧੀਆ ਜਿਹੜਾ ਰੈਸਟੋਰੈਂਟ ਖੋਲਾਂ ਤੇ ਥਾਰ ਗੱਡੀ ਲੈ ਕੇ ਸਭ ਤੋਂ ਪਹਿਲਾਂ ਆਪਣੇ ਮਾਂ ਪਾਪਾ ਨੂੰ ਜਿਹੜਾ ਐਸ਼ ਕਰਾਵਾਂ ਕੀ ਕਹਿਣਾ ਚਾਹੋਗੇ ਇਸ ਮਾਪ ਪੁੱਤ ਦੀ ਜੋੜੀ ਨੂੰ ਆਪਣੀ رائے ਜ਼ਰੂਰ ਦਿਓ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਸਿਟੀ ਹੈਡਲਾਈਨਸ ਮੈਂ ਨੇ ਆ ਮਲਿਕ ਕੈਮਰਾ ਪਰਸਨ ਲੱਕੀਨਾ